100 ਤੋਂ ਉੱਪਰ ਆ ਜਿਹੜੇ ਜਿਨ੍ਹਾਂ ਦੇ ਇੰਨੇ ਇੰਨੇ ਕੱਟ ਆ, ਮੱਥੇ ਪਾੜ ਗਏ ਆ, ਇੰਨੇ ਇੰਨੇ, ਮਤਲਬ ਇੰਨੇ ਕੁ ਜ਼ਿਆਦਾ ਐਮਰਜੈਂਸੀ ਕੇਸ ਆ ਵੀ ਐਂਬੂਲੈਂਸਾਂ ਲੱਦ ਲੱਦ ਜਾਂਦੀਆਂ ਵਾ। ਮੈਂ
ਇਹਨਾਂ ਦੇ ਬੰਦੇ ਆ ਕੇ ਗੱਡੀਆਂ ਭੰਨ ਗਏ, ਟਰੈਕਟਰ ਭੰਨ ਗਏ। ਮੂਹਰੇ ਆ ਕੇ ਕੋਈ ਰਣਨੀਤੀ ਬਣਾਓ, ਨੌਜਵਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸਾਡੀ ਟੀਮ ਦੇ ਵੀ ਦੋ ਬੰਦੇ ਆ ਵੀ ਜਿਹੜੇ ਉਹ ਜ਼ਖਮੀ ਹੋ ਗਏ ਆ, ਵੀ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਗਈ ਆ, ਸਾਹ ਬੰਦ ਹੋ ਗਿਆ ਵਾ। ਉਹ ਛੋਟੇ ਹੁੰਦੇ ਵੇਹਨੇ ਨੇ ਟਰਾਲੀਆਂ ਮਗਰ ਲਿਖਿਆ ਹੁੰਦਾ ਸੀ, ਜੈ ਜਵਾਨ ਤੇ ਜੈ ਕਿਸਾਨ। ਅੱਜ ਵੀ ਉਹ ਸੀਨ ਅੱਖਾਂ ਅਗਾੜੀ ਆਉਂਦਾ ਵੀ ਉਹ ਜੈ ਜਵਾਨ ਤੇ ਜੈ ਕਿਸਾਨ ਕਿਹਦੇ ਸੀ? ਆਪਣੇ ਹੀ ਨਾ। ਅੱਜ ਜਵਾਨ ਕਿਸਾਨ ਦੇ ਉੱਤੇ ਫਾਇਰਿੰਗ ਕਰਨ ਦਿਆ ਇਹ।
ਤਾਂ ਲਗਾਤਾਰ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੱਛੇ ਦੇਖੋਗੇ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ haryana ਪ੍ਰਸ਼ਾਸਨ ਵੱਲੋਂ। ਡਰੋਨ ਹੈ ਜਿਹੜਾ ਉਡਾਇਆ ਗਿਆ, ਮੈਂ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ, ਡਰੋਨ ਹੈ ਜਿਹੜਾ ਲਗਾਤਾਰ ਉਡਾਇਆ ਜਾ ਰਿਹਾ ਹੈ। ਲਗਾਤਾਰ ਗੋਲੇ ਦਾਗੇ ਜਾ ਰਹੇ ਨੇ, ਛਰਰੇ ਨੇ ਜਿਹੜੇ ਉਹ ਵੀ ਲੋਕਾਂ ਦੇ ਵੱਜੇ ਨੇ। ਕਿੰਨੇ ਜ਼ਖਮੀ ਹੋ ਗਏ ਬਾਈ ਜੀ?
25 50 25 25 30 ਜਾਣੇ ਲਗਾਤਾਰ।
ਹਾਂਜੀ, ਸਿੱਧੀਆਂ ਗੋਲੀਆਂ ਚਲਾ ਰਹੇ ਨੇ, ਇੱਕ ਮੁੰਡੇ ਦੇ ਢਿੱਡੇ ਲੱਗੀ, ਬਾਕੀ ਇਹਨਾਂ ਦੇ ਬੰਦੇ ਆ ਕੇ ਗੱਡੀਆਂ ਭੰਨ ਗਏ, ਟਰੈਕਟਰ ਭੰਨ ਗਏ, ਆਰਐਸਐਸ ਦੇ ਬੰਦੇ ਆ ਕੇ। ਨੌਜਵਾਨ ਜ਼ਖਮੀ ਹੋਣ ਲੱਗ ਨੇ। ਬਈ ਹੱਥ ਬੰਨ੍ਹ ਕੇ ਬੇਨਤੀ ਹੈ ਮੇਨ ਆਗੂ ਨੂੰ, ਮੂਹਰੇ ਆ ਕੇ ਕੋਈ ਰਣਨੀਤੀ ਬਣਾਓ, ਨੌਜਵਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਥੱਲੇ ਬਾਈ ਜੀ ਜਦੋਂ ਖੇਤਾਂ 'ਚ ਗਏ, ਸਿੱਧਾ ਆ ਕੇ ਬੰਦੇ ਦੇ ਪੂਰੇ ਲੱਤ 'ਚ ਗੋਲੀ ਮਾਰੀ, ਉਹਨੂੰ ਚੱਕ ਕੇ ਲੈ ਕੇ ਗਏ ਨੇ ਬੰਦੇ।
ਪੰਜਾਬ ਸਰਕਾਰ
ਖੇਤਾਂ 'ਚ ਖੜੇ ਨੇ ਉਹਨਾਂ ਦੇ।
ਹਾਂ, ਉਹਨਾਂ ਦੇ ਸਿੱਧਾ ਗੋਲੀ ਆ ਕੇ ਸਿੰਨ ਕੇ ਸਾਹਮਣੇ ਨਿਸ਼ਾਨਾ, ਫਿਰ ਉਹਨੂੰ ਲੈ ਕੇ ਗਏ ਨੇ। ਬਹੁਤ ਜ਼ਿਆਦਾ ਘਾਣ ਹੋ ਰਿਹਾ ਬਾਈ। ਕਿਸਾਨੀ ਆਗੂਆਂ ਨੂੰ ਵੀ ਬੇਨਤੀ ਹੈ ਵੀ ਐ ਰੋਜ਼ ਮੁੰਡਿਆਂ ਦੇ ਸੱਟਾਂ ਮਰਵਾ ਕੇ ਆਪਾਂ ਕਿੱਥੇ ਜਾਵਾਂਗੇ?
ਤਾਂ ਕੀ ਲੱਗਦਾ ਬਾਈ ਜੀ, 70 ਸਾਲ ਤੋਂ ਆਗੂ ਵੀ ਕਹਿੰਦੇ ਨੇ, ਲੋਕ ਵੀ ਕਹਿੰਦੇ ਨੇ ਕਿ ਦੇਸ਼ ਆਜ਼ਾਦ ਆ, ਅੱਜ ਕੀ ਲੱਗਦਾ ਤੁਹਾਨੂੰ?
ਅੱਜ ਆਜ਼ਾਦ ਹੈ, ਆਜ਼ਾਦੀ ਦਾ ਇਦੂੰ ਵੱਡਾ ਤਾਂ ਗੁਲਾਮ ਹੋ ਹੀ ਨਹੀਂ ਸਕਦਾ ਕੋਈ। ਇਹ ਕਿਹੋ ਜਿਹਾ ਅਸੀਂ ਕੀ ਕਰ ਰਹੇ ਹਾਂ? ਸਾਡੇ ਕੋਲ ਕਿਹੜੇ ਹਥਿਆਰ ਨੇ ਜਿਹੜੇ ਸਾਡੇ ਤੇ ਇੰਨੇ ਫਾਇਰ ਹੋ ਰਹੇ ਨੇ? ਇਹ ਕੀ ਹੋ ਰਿਹਾ? ਕਿਵੇਂ ਮੁੰਡਿਆਂ ਨੂੰ ਚੱਕ ਚੱਕ ਕੇ ਉਧਰ ਫੌਜੀ ਜਿਹੜੇ 15-20 ਮੁੰਡਿਆਂ ਨੂੰ ਲੈ ਗਏ ਨੇ, ਉਹ ਕਿੱਡੀ ਕੁ ਬਹਾਦਰੀ ਦੀ ਗੱਲ ਹੈ। ਪੰਜਾਬ ਸਰਕਾਰ ਨੂੰ ਆਪਣਾ ਆਗੂਆਂ ਨੂੰ ਆਪਣੇ ਨੂੰ ਬੇਨਤੀ ਹੈ ਵੀ ਆਪਾਂ ਰੋਜ਼ ਰੋਜ਼ ਜਿਹੜੇ ਮੁੰਡੇ ਮਰ ਰਹੇ ਨੇ, ਆਪਾਂ ਉਹਨਾਂ ਦਾ ਹੌਸਲਾ ਨਾ ਤੋੜੀਏ। ਕਿਤੇ ਆਪਾਂ ਉਹਨਾਂ ਦਾ ਹੌਸਲਾ ਤੋੜ ਕੇ ਆਪਾਂ ਕਿਸੇ ਹੋਰ ਕੋਈ ਘਟਨਾ ਦਾ ਉਹ ਹੋ ਜੇ, ਆਪਾਂ ਇਹਨਾਂ ਦਾ ਹੌਸਲਾ ਵਧਾਈਏ ਤੇ ਮੂਹਰੇ ਲੱਗੀਏ।
ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਜਿਹੜੀ ਜਥੇਬੰਦੀ ਆ, ਉੱਥੋਂ ਵੀ ਬਾਈ ਨੇ ਫਾਈਵ ਰਿਵਰ ਹਾਰਟ ਦੇ ਵਿੱਚੋਂ। ਤਾਂ ਬਾਈ ਜੀ, ਇੱਥੇ ਸੇਵਾਵਾਂ ਲਗਾਤਾਰ ਤੁਸੀਂ ਨਿਭਾ ਰਹੇ ਹੋ ਤੇ ਲਗਾਤਾਰ ਗੋਲੇ ਸਿੱਟੇ ਜਾ ਰਹੇ ਨੇ।
ਮੈਂ ਤੁਹਾਨੂੰ ਦੱਸਣ ਦਿਆਂ ਵੀ ਆਪਣੇ ਆ ਜਿਹੜੀ ਮੈਡੀਕਲ ਟੀਮ ਹੈ ਨਾ, ਜਿੱਥੇ ਆਪਣਾ ਲੱਗਾ ਵਾ ਕੈਂਪ, ਇਹਦੇ ਉੱਤੇ ਵੀ ਗੋਲੇ ਆਣ ਕੇ ਡਿੱਗੇ। ਇੰਨੇ ਜ਼ਿਆਦੇ ਮਰੀਜ਼ ਆ ਵੀ 100 ਤੋਂ ਉੱਪਰ ਆ ਜਿਹੜੇ ਜਿਨ੍ਹਾਂ ਦੇ ਇੰਨੇ ਇੰਨੇ ਕੱਟ ਆ, ਮੱਥੇ ਪਾੜ ਗਏ ਆ, ਇੰਨੇ ਇੰਨੇ, ਮਤਲਬ ਇੰਨੇ ਕੁ ਜ਼ਿਆਦੇ ਐਮਰਜੈਂਸੀ ਕੇਸ ਆ ਵੀ ਐਂਬੂਲੈਂਸਾਂ ਲੱਦ ਲੱਦ ਜਾਂਦੀਆਂ ਵਾ। ਮੈਂ ਤੇ ਵੇਖਣ ਦਿਆਂ ਵੀ ਆਪਾਂ ਹਿੰਦੁਸਤਾਨ 'ਚ ਆ ਕਿ ਜਾਂ ਆਪਾਂ ਕਿੱਥੇ ਚੱਲ ਗਏ ਆ। ਇਹ ਐਂ ਤੇ ਲੱਗਦਾ ਵੀ ਅਫਗਾਨਿਸਤਾਨ ਆਪਾਂ ਚੱਲ ਗਏ ਵੀ ਇੰਨੀ ਜ਼ਿਆਦਾ ਗੋਲਾਬਾਰੀ ਆ, ਵੀ ਆਪਣੇ ਦੇਸ਼ 'ਚ ਆਪਣੇ ਲੋਕਾਂ ਦੇ ਉੱਤੇ ਇੰਨੀ ਗੋਲਾਬਾਰੀ ਹੁੰਦੀ ਆ। ਮੈਂ ਤੇ ਹੈਰਾਨ ਹੋ ਗਿਆ ਵੀ ਇੰਨੇ ਲੋਕ ਫੱਟੜ ਹੋ ਗਏ ਆ ਨਾ, ਵੀ ਮੈਨੂੰ ਉਮੀਦ ਹੈ ਵੀ ਉਹਨਾਂ ਦੇ ਵਿੱਚੋਂ ਕਈ, ਇਹ ਇੱਕ ਮੁੰਡੇ ਨੂੰ ਚੁੱਕ ਕੇ ਲਿਆਂਦਾ, ਸੀਰੀਅਸ ਹੈ। ਇੰਨਾ ਜ਼ਿਆਦਾ ਖਤਰਨਾਕ ਹੈ, ਮੈਂ ਨਹੀਂ ਵੇਖ ਸਕਦਾ ਵੀ ਆਪਣੇ ਦੇਸ਼ ਦੇ ਵਿੱਚ ਆਪਣੇ ਲੋਕਾਂ ਦੇ ਉੱਤੇ ਇੰਨਾ ਅਤਿਆਚਾਰ ਹੁੰਦਾ ਵਾ।
ਤੁਹਾਡੀ ਮੈਡੀਕਲ ਟੀਮ ਹੈ ਇੱਥੇ, ਤੁਹਾਡੇ ਉੱਤੇ ਵੀ ਗੋਲੇ ਵੱਜੇ?
ਸਾਡੇ ਉੱਤੇ, ਸਾਡੇ ਆਪ ਮੁੰਡੇ ਕਈ ਮਤਲਬ ਬੇਹੋਸ਼ ਹੋਏ ਤੇ ਅੰਦਰ ਵਿੱਚ ਹੀ ਬੇਹੋਸ਼ ਹੋ ਗਏ ਵੀ ਸਾਹ ਬੰਦ ਹੋ ਗਏ ਉਹਨਾਂ ਦੇ ਗਲੇ।
ਲਗਾਤਾਰ ਤੁਹਾਨੂੰ ਦੱਸਦੇ ਹਾਂ ਬਾਈ, ਫਾਈਵ ਰਿਵਰ ਹਾਰਟ ਦੇ ਸੰਸਥਾ ਤੋਂ ਲਗਾਤਾਰ ਇੱਥੇ ਜਦੋਂ ਦਾ ਕਿਸਾਨ ਧਰਨਾ ਚੱਲ ਰਿਹਾ ਉਦੋਂ ਤੋਂ ਸੇਵਾਵਾਂ ਨਿਭਾ ਰਹੇ ਨੇ ਤੇ ਇਹਨਾਂ ਦੇ ਕੈਂਪ ਦੇ ਉੱਪਰ ਵੀ ਲਗਾਤਾਰ ਗੋਲੇ ਨੇ ਕਹਿੰਦੇ ਵੱਜੇ ਨੇ। ਤਾਂ ਬਾਈ ਜੀ, ਤੁਹਾਡੇ ਕੈਂਪ ਤੇ ਗੋਲੇ ਵੱਜੇ ਨੇ ਲਗਾਤਾਰ?
ਜਿੱਥੇ ਲੋੜ ਪੈਂਦੀ ਆ ਪੰਜਾਬੀ ਜਾ ਕੇ ਖੜਦੇ ਨੇ, ਤਾਂ ਕੈਂਪ ਦੇ ਉੱਪਰ ਗੋਲੇ ਵੱਜਣ ਦਾ ਮੀਨਿੰਗ ਕੀ ਸਮਝਦੇ ਹੋ?
ਮੈਂ ਤੁਹਾਨੂੰ ਇਹ ਕਹਿਣ ਦਿਆਂ ਵੀ ਮੰਨ ਲਓ ਅਸੀਂ ਲੋਕਾਂ ਦੀ ਪ੍ਰੋਟੈਕਸ਼ਨ ਵਾਸਤੇ ਖੜੇ ਆ ਨਾ, ਤੇ ਜੇ ਅਸੀਂ ਸਾਡੀ ਟੀਮ ਦੇ ਉੱਤੇ ਗੋਲੇ ਵੱਜਣਗੇ ਤੇ ਅਸੀਂ ਲੋਕਾਂ ਨੂੰ ਕਿੱਦਾਂ ਟਰੀਟ ਕਰ ਸਕਾਂਗੇ? ਇੰਨਾ ਜ਼ਿਆਦਾ ਮਤਲਬ ਦਰਦਨਾਕ ਸੀਨ ਬਣਿਆ ਪਿਆ, ਮੈਂ ਹੈਰਾਨ ਰਹਿ ਗਿਆ ਵਾਂ ਵੀ ਆਪਣੇ ਦੇਸ਼ 'ਚ ਹੀ ਆਹ ਕੰਮ ਹੋਣ ਦਿਆ ਵਾ। ਸਾਡੀ ਟੀਮ ਦੇ ਵੀ ਦੋ ਬੰਦੇ ਆ ਵੀ ਜਿਹੜੇ ਉਹ ਜ਼ਖਮੀ ਹੋ ਗਏ ਆ, ਵੀ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਗਈ ਆ, ਸਾਹ ਬੰਦ ਹੋ ਗਿਆ ਵਾ, ਅੱਖਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਆਖਾਂ ਦੇ ਵੀ ਚੁੱਕ ਕੇ ਲੈ ਗਏ ਆ, ਹਾਂ, ਬਾਕੀ ਐਂਬੂਲੈਂਸਾਂ ਭਰੀਆਂ ਜਾਣਦੀਆਂ ਜੇ।
ਚੱਕ ਕੇ ਲੈ ਗਏ।
ਮੈਂ ਇਹੋ ਬੇਨਤੀ ਕਰਦਾ ਸਰਕਾਰ ਅਗਾੜੀ ਵੀ ਇਹ ਕੀ ਹੈ, ਤੁਹਾਡੇ ਹੀ ਬੱਚੇ ਆ ਨਾ ਇਹ ਜਿਹੜੇ ਉਹ ਫੌਜੀ ਬੈਠੇ ਉਹ ਵੀ ਆਪਣੇ ਘਰਾਂ ਚੋਂ, ਪਰ ਕਰਾਉਣ ਕੌਣ ਦਿਆ ਵਾ ਇਹ ਗੱਲ ਦਾ ਨਹੀਂ ਪਤਾ ਲੱਗਣ ਦਿਆ ਵੀ ਗੋਲੇ ਮਰਵਾਉਣ ਕੌਣ ਦਿਆ ਤੇ ਵੱਜਣ ਕਿਹਨਾਂ ਤੇ ਦਿਆ।
ਲੱਗਦਾ ਕੀ ਹੈ, ਪੰਜਾਬ ਪੂਰਾ ਦੇਸ਼ ਨਾਰਾ ਮਾਰਦਾ ਹੁੰਦਾ ਸੀ, ਆਪਣੇ ਯਾਦ ਹੈ, ਜੈ ਜਵਾਨ ਜੈ ਕਿਸਾਨ, ਹੁਣ ਵੀ ਨਾਰਾ ਵੱਜਦਾ, ਪਰ ਸਾਹਮਣੇ ਜਵਾਨ ਹੋ ਗਿਆ, ਇੱਧਰਲੇ ਪਾਸੇ ਕਿਸਾਨ ਹੋ ਗਿਆ, ਤਾਂ ਇਹ ਮਾਹੌਲ ਕਿਸ ਤਰੀਕੇ ਨਾਲ ਲੱਗਦਾ, ਕਿਹੜਾ ਮਾਹੌਲ ਸਿਰਜਿਆ ਜਾ ਰਿਹਾ?
ਮੈਂ ਉਹੀ ਧਿਆਨ ਵਾ, ਛੋਟੇ ਹੁੰਦੇ ਵੇਹਨੇ ਨੇ ਟਰਾਲੀਆਂ ਮਗਰ ਲਿਖਿਆ ਹੁੰਦਾ ਜੈ ਜਵਾਨ ਤੇ ਜੈ ਕਿਸਾਨ। ਅੱਜ ਵੀ ਉਹ ਸੀਨ ਅੱਖਾਂ ਅਗਾੜੀ ਆਉਂਦਾ ਵੀ ਉਹ ਜੈ ਜਵਾਨ ਤੇ ਜੈ ਕਿਸਾਨ ਕਿਹਦੇ ਸੀ, ਆਪਣੇ ਹੀ ਨਾ। ਅੱਜ ਜਵਾਨ ਕਿਸਾਨ ਦੇ ਉੱਤੇ ਫਾਇਰਿੰਗ ਕਰਨ ਦਿਆ, ਇਹ ਕਿਹੋ ਜਿਹਾ ਮਾਹੌਲ? ਹੁਣ ਤੁਸੀਂ ਦੱਸੋ ਵੀ ਇੱਥੇ ਕੀ ਬੰਦਾ ਕਰੂਗਾ? ਇਹ ਸਰਕਾਰਾਂ ਦੇ ਕੰਮ ਆ, ਕੌਣ ਕਰਾਉਣ ਦਿਆ ਵਾ? ਇਹ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਣੇ ਕਿਸਾਨ ਨੂੰ ਆਂਹਦੇ ਹੁੰਦੇ ਵੀ ਅੰਨਦਾਤਾ ਵਾ, ਜੇ ਅੰਨਦਾਤਾ ਆਪਣਾ ਮਰ ਗਿਆ ਤੇ ਫਿਰ ਕੌਣ ਇੱਥੇ ਦੇਸ਼ ਨੂੰ ਕੌਣ ਸਾਂਭੂਗਾ? ਬਹੁਤ ਪਰੇਸ਼ਾਨ ਸਾਡੀ ਟੀਮ ਵੱਲੋਂ ਇਹ ਮੈਂ ਵਿਰੋਧ ਕਰਨ ਦਿਆਂ ਵਾਂ ਵੀ ਇਹੋ ਜਿਹਾ ਕੰਮ ਕਦੀ ਨਹੀਂ ਹੋਣਾ ਚਾਹੀਦਾ। ਮੈਡੀਕਲ ਟੀਮਾਂ ਦੇ ਉੱਤੇ ਵੀ ਮਤਲਬ ਫਾਇਰਿੰਗ ਹੁੰਦੀ ਆ।
ਇੱਕ ਗੱਲ ਹੋਰ ਬਾਈ, ਨੌਜਵਾਨ ਜ਼ਖਮੀ ਦੀ ਐਂਬੂਲੈਂਸ ਚੱਕਣ ਆਈ, ਉਹਨੂੰ ਐਂਬੂਲੈਂਸ ਦੇ ਉੱਪਰ ਵੀ ਗੋਲਾ ਡਿੱਗਿਆ ਇਹਨਾਂ ਨੇ। ਹਾਂ, ਉੱਪਰ ਗੋਲਾ ਐਂਬੂਲੈਂਸ ਦੇ ਉੱਪਰ ਡਿੱਗਿਆ।
ਤਾਂ ਦੇਖ ਸਕਦੇ ਹੋ ਇੱਧਰ ਮੁੰਡਾ ਜਿਹੜਾ, ਇੱਧਰ ਨੌਜਵਾਨ ਹੈ ਜਿਹੜਾ ਸੀਰੀਅਸ ਹੈ, ਜਮਾਂ ਹੀ ਸੀਰੀਅਸ ਹੈ ਨੌਜਵਾਨ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ border ਤੋਂ ਦਿਖਾ ਰਹੇ ਹਾਂ, ਖਨੌਰੀ border ਤੋਂ। ਲਗਾਤਾਰ ਇਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ, ਐਂਬੂਲੈਂਸਾਂ ਲਿਜਾ ਰਹੀਆਂ ਨੇ। ਤਾਂ ਲੀਡਰ ਕੀ ਕਰਨਾ ਚਾਹੁੰਦੇ ਨੇ ਸਾਡੇ ਦੇਸ਼ ਦੇ? ਇਹੀ ਕਿਸਾਨ ਹੈ ਜਿਹੜਾ ਦੇਸ਼, ਜਿਹੜਾ ਪੰਜਾਬ haryana ਜਿਹਨੇ ਹਰੀ ਕ੍ਰਾਂਤੀ ਲਿਆ ਕੇ ਪੰਜਾਬ ਦਾ, ਦੇਸ਼ ਦਾ, ਪੂਰੀ ਦੁਨੀਆ ਦਾ ਢਿੱਡ ਭਰਿਆ, ਤੇ ਉਹੀ ਜਿਹੜਾ ਕਿਸਾਨ ਅੱਜ ਬਾਰਡਰਾਂ ਤੇ ਖੜਾ ਹੋਇਆ, ਸਾਹਮਣੇ ਜਵਾਨ ਨੇ। ਤਾਂ ਕਿਤੇ ਨਾ ਕਿਤੇ ਜ਼ਰੂਰ ਸੰਜੀਦਗੀ ਨਾਲ ਸਾਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਸੋਚਣਾ ਚਾਹੀਦਾ। ਤਾਂ ਲਗਾਤਾਰ ਇਸੇ ਤਰੀਕੇ ਦੇ ਨਾਲ ਐਂਬੂਲੈਂਸਾਂ ਦੇ ਵਿੱਚ ਲੋਕਾਂ ਨੂੰ ਲੱਦ ਕੇ ਲਿਜਾਇਆ ਜਾ ਰਿਹਾ। ਤਾਂ ਹਾਂਜੀ ਬਾਈ ਜੀ।
ਵੀਰੇ, ਉਰੇ ਸਾਨੂੰ ਯੂਨੀਅਨ ਵਾਲਿਆਂ ਨੇ ਹੋਕਾ ਦੇ ਕੇ ਸਾਨੂੰ ਇਕੱਠਾ ਕਰ ਲਿਆ, ਪਰ ਆਪ ਇੱਕ ਵੀ ਆਗੂ ਉਰੇ ਨਹੀਂ ਦੀਂਹਦਾ ਜਿਹੜੇ ਕੱਲ ਕਹਿੰਦੇ ਸੀ ਪਹਿਲੀ ਗੋਲੀ ਅਸੀਂ ਇੱਕ ਦੇ ਖਾਵਾਂਗੇ। ਬਾਈ ਆਗੂ
ਆਗੂ ਤਾਂ ਬਾਈ ਕਹਿੰਦੇ ਸਾਡੀ ਮੀਟਿੰਗ ਚੱਲਦੀ ਆ, ਆਗੂ ਤਾਂ ਕਹਿੰਦੇ ਮੀਟਿੰਗ ਚੱਲਦੀ ਆ, ਉਹ ਕਹਿੰਦੇ ਅੱਗੇ ਜਾਣ ਨੂੰ ਨਹੀਂ ਗਿਆ। ਕਿਤੇ ਨਾ ਕਿਤੇ ਸੰਜੀਦਗੀ ਤੁਹਾਨੂੰ ਵੀ ਰੱਖਣੀ ਚਾਹੀਦੀ ਆ। ਆਗੂ ਕਹਿੰਦੇ ਮੀਟਿੰਗ ਚੱਲਦੀ ਆ, ਅੱਗਿਓਂ ਕਾਲ ਆ ਗਈ।
ਵੀਰੇ, ਆਪਾਂ ਨੂੰ ਪਤਾ ਕੇਂਦਰ ਸਰਕਾਰ ਸਿਰਫ ਇਹਨਾਂ ਨੂੰ ਉਲਝਾ ਰਹੀ ਹੈ ਮੀਟਿੰਗਾਂ ਕਰਕੇ, ਅੱਗੇ ਪੱਕੇ ਪ੍ਰਬੰਧ ਕਰ ਰਹੀ ਹੈ।
ਗੱਲ ਤਾਂ ਮੀਟਿੰਗ ਤੇ ਮੁੱਕਣੀ ਆ ਨਾ, ਟੇਬਲ ਟਾਕ ਤੇ ਮੁੱਕਣੀ ਆ। ਕਿਤੇ ਨਾ ਕਿਤੇ ਆਪਾਂ ਆਗੂਆਂ ਦੀ ਕਾਲ ਦੇ ਉੱਪਰ ਆਏ ਆ, ਆਗੂਆਂ ਮੰਨ ਲਓ ਸਮਝਦਾਰ ਨੇ, ਉਹਨਾਂ ਦੀ ਕੋਈ ਸਮਝ ਹੈ। ਮੀਟਿੰਗ ਉੱਥੇ ਜਾ ਕੇ, delhi ਜਾ ਕੇ ਵੀ ਤਾਂ ਆਪਣੀ ਜਿਹੜੀ ਗੱਲ ਆ ਗੱਲਬਾਤ ਹੀ ਕਰਨੀ ਪੈਣੀ ਆ। ਕਿਤੇ ਨਾ ਕਿਤੇ ਥੋੜਾ ਬਹੁਤਾ ਸੰਜੀਦਗੀ ਨਾਲ ਨੌਜਵਾਨਾਂ ਨੂੰ ਵੀ ਚੱਲਣਾ।
ਬਿਲਕੁਲ ਜੀ ਬਾਈ ਜੀ, ਥੋੜਾ ਜਿਹਾ ਨੌਜਵਾਨਾਂ ਨੂੰ ਵੀ ਸਬਰ ਰੱਖਣਾ ਚਾਹੀਦਾ। ਔਰ ਇੱਕ ਚੀਜ਼ ਹੋਰ ਆ, ਉਹਨਾਂ ਨੂੰ ਵੀ ਜਿਹੜੀਆਂ ਜਥੇਬੰਦੀਆਂ ਇੱਥੇ ਅੱਜ ਅੰਦੋਲਨ 'ਚ ਨਹੀਂ ਆਈਆਂ, ਉਹਨਾਂ ਨੂੰ ਵੀ ਸ਼ਰਮ ਚਾਹੀਦੀ ਆ।
ਹਾਂਜੀ,
ਸਿੱਧੀ ਮਾਰੀ ਪੱਕੀ ਯਾਰ। ਪੁੱਛ ਰਹੇ ਬਈ ਲੀਡਰਾਂ ਨੂੰ ਵੀ ਸਾਡੇ ਇੱਥੇ ਮੁੰਡੇ ਦੇ ਗੋਲੀ ਵੱਜੀ, ਉਹ ਕਿਉਂ ਨਹੀਂ ਅੱਗੇ ਆ ਰਹੇ?
ਪੰਜ ਮੁੰਡਿਆਂ ਨੂੰ।
ਮੁੰਡਾ ਗਏ, ਮੁੰਡੇ ਦੇ ਸਿਰ 'ਚ ਪੱਕੀ ਗੋਲੀ ਲੱਗੀ, ਜਾ ਕੇ ਵੇਖੋ ਤੁਸੀਂ, ਜਾ ਕੇ ਵੇਖੋ, ਉਹ ਪਿਆ ਮੁੰਡਾ, ਪੱਕੀ ਗੋਲੀ ਲੱਗੀ। ਇਹ ਜਿਹੜੀ ਜ਼ਾਲਮ ਸਰਕਾਰ ਹੈ, ਮੋਦੀ ਸਰਕਾਰ ਤੇ ਖੱਟਰ ਸਰਕਾਰ, ਇਹ ਗੁੰਡਾ ਸਰਕਾਰ ਹੈ। ਸਾਰੇ ਦੇਸ਼ ਦੇ ਨੌਜਵਾਨਾਂ ਨੂੰ ਤੇ ਕਿਸਾਨਾਂ ਨੂੰ ਜਾਣਾ ਚਾਹੀਦਾ ਹੈ।
ਤਾਂ ਲਗਾਤਾਰ ਕਿਸਾਨ ਕਹਿੰਦੇ ਗੋਲੀਆਂ ਨੇ ਸਾਡੇ ਤੇ ਮਾਰੀਆਂ ਜਾ ਰਹੀਆਂ ਨੇ। ਤਾਂ ਬਾਈ ਨੂੰ ਹੁਣੇ ਹੁਣੇ ਚੱਕ ਕੇ ਲੈ ਕੇ ਗਏ ਨੇ। ਤਾਂ ਬਾਈ ਆਏ ਸੀ, ਤਾਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਹੈ ਪੰਜਾਬ ਦਾ, ਦੇਸ਼ ਦਾ, ਹਰਿਆਣੇ ਦਾ ਕਿਸਾਨ ਹੈ।
ਗੋਲੀਆਂ ਮਾਰ
ਇਹੀ ਕਿਸਾਨ ਪੂਰੀ ਦੁਨੀਆ ਦਾ ਢਿੱਡ ਭਰਦਾ ਹੈ, ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਪਰ ਇਹੀ ਕਿਸਾਨਾਂ ਦੇ ਉੱਪਰ ਅੱਜ ਜਦੋਂ ਹੱਕ ਮੰਗਣਾ ਇਹਦਾ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਸੋਚਣਾ ਚਾਹੀਦਾ ਕਿਤੇ ਨਾ ਕਿਤੇ।
ਜੇ ਇਹਨਾਂ ਨੇ ਮੀਟਿੰਗਾਂ ਨਾਲ ਹੱਲ ਕਰਨਾ ਹੁੰਦਾ, ਇਹ ਹਾਲਾਤ
ਮੀਟਿੰਗਾਂ ਨਾਲ ਹੱਲ ਹੁੰਦਾ ਬਈ, ਅੱਜ ਹੁੰਦਾ ਹੋ ਜਾਂਦਾ। ਇਹ ਚੋਣ ਜਾਬਤੇ ਖੜਿਆ, ਸਾਡੇ ਲੀਡਰ ਪਿੱਛੇ ਹੋਏ ਖੜੇ ਆ।
ਨਹੀਂ ਹੋਣਾ ਸੀ ਬਾਈ। ਜੇ ਮੀਟਿੰਗਾਂ ਨਾਲ ਹੱਲ ਕਰਨਾ ਹੁੰਦਾ, ਮੀਟਿੰਗਾਂ ਨਾਲ ਕੋਈ ਹੱਲ ਨਹੀਂ ਹੈਗਾ ਉਰੇ। ਇਹ ਜਿੰਨਾ ਚਿਰ ਆਪਾਂ ਇਹ border ਨਹੀਂ ਤੋੜਦੇ, ਕੋਈ ਹੱਲ ਨਹੀਂ ਹੋ ਸਕਦਾ ਉਹਨਾਂ ਚਿਰ।
ਤਾਂ ਦੇਖ ਸਕਦੇ ਹੋ ਬਾਈ ਲਗਾਤਾਰ ਜਿਹੜੇ ਨੌਜਵਾਨ ਨੇ, ਇੱਧਰੋਂ ਕਹੂੰਗਾ ਇੱਧਰਲੇ ਪਾਸੇ ਜ਼ਰੂਰ ਦਿਖਾ ਦਿਓ ਵਤਨ, ਇੱਧਰਲੇ ਪਾਸੇ ਖੇਤੋਂ ਖੇਤੀ ਜਿਹੜੇ ਕਿਸਾਨ ਨੇ ਹੋਏ ਹੋਏ ਨੇ। ਤਾਂ ਇੱਧਰਲੇ ਪਾਸੇ ਜਿਹੜਾ ਬਾਈ ਨੂੰ ਚੱਕ ਕੇ ਲੈ ਕੇ ਗਏ ਨੇ, ਕਹਿੰਦੇ ਉਹ ਪਰਲੇ ਪਾਸੇ ਜਿਹੜੀ ਫੋਰਸ ਖੜੀ ਆ ਉਹਨਾਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਖਨੌਰੀ border ਤੇ ਜਿਸ ਤਰੀਕੇ ਦਾ ਮਾਹੌਲ ਬਣ ਰਿਹਾ, ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨਾਂ ਦੇ ਉੱਪਰ ਫਾਇਰਿੰਗ ਹੈ ਜਿਹੜੀ ਕਿਸਾਨ ਕਹਿੰਦੇ ਕੀਤੀ ਜਾ ਰਹੀ ਹੈ, ਲਗਾਤਾਰ ਗੋਲੇ ਨੇ ਜਿਹੜੇ ਅਥਰੂ ਗੈਸ ਦੇ ਸਿੱਟੇ ਜਾ ਰਹੇ ਨੇ, ਲੋਕਾਂ ਦੇ ਸ਼ਰਰੇ ਵੀ ਵੱਜੇ ਨੇ। ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਹੋਏ ਨੇ। ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਮਾਹੌਲ ਬਣਿਆ ਸੀ, ਉਸੇ ਤਰੀਕੇ ਦਾ ਮਾਹੌਲ ਜਿਹੜਾ ਬਣਿਆ ਹੋਇਆ। ਲੋਕ ਕਿਸਾਨ ਨੇ ਜਿਹੜੇ delhi ਜਾਣ ਦੀ ਲਗਾਤਾਰ ਮੰਗ ਕਰ ਰਹੇ ਨੇ, ਪਰ ਲਗਾਤਾਰ ਕਿਸਾਨਾਂ ਨੂੰ ਖਨੌਰੀ border ਤੇ ਵੀ, shambhu border ਤੇ ਵੀ haryana ਸਰਕਾਰ ਵੱਲੋਂ, haryana ਪ੍ਰਸ਼ਾਸਨ ਵੱਲੋਂ ਲਗਾਤਾਰ ਇੱਥੇ ਹੀ ਰੋਕਿਆ ਹੋਇਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਸਰਕਾਰਾਂ ਸਿਰਜ ਰਹੀਆਂ ਨੇ, ਇੱਥੋਂ ਦਾ ਪ੍ਰਸ਼ਾਸਨ ਜਿਹੜਾ ਸਿਰਜ ਰਿਹਾ, ਕਿਉਂਕਿ ਪੰਜਾਬ ਦੇ ਸੈਂਕੜੇ ਕਿਸਾਨ ਨੇ ਜਿਹੜੇ ਇੱਥੇ ਜ਼ਖਮੀ ਹੋ ਚੁੱਕੇ ਨੇ, ਭਾਵੇਂ ਸ਼ੰਭੂ ਦੀ ਗੱਲ ਕਰ ਲਈਏ, ਭਾਵੇਂ ਖਨੌਰੀ ਦੀ ਗੱਲ ਕਰ ਲਈਏ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ border ਤੋਂ, ਜਿੱਥੇ ਕਿਸਾਨਾਂ ਦੇ ਉੱਪਰ ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਸਾਹਮਣੇ ਦੇਖੋਗੇ ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਖਨੌਰੀ border ਤੋਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਖਨੌਰੀ border ਤੇ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਖੜੀਆਂ ਨੇ, ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀ ਕਿ ਇੱਥੇ ਨਿਸ਼ਾਨਾ ਵਿੰਨਿਆ ਜਾ ਰਿਹਾ ਸੀ। ਤਾਂ ਇੱਧਰ ਲਗਾਤਾਰ ਵਤਨ ਅੱਗੇ ਜ਼ੂਮ ਕਰਕੇ ਦਿਖਾ ਦਿਓ, ਉਹ ਜਿਹੜੀਆਂ ਫੋਰਸਾਂ ਖੜੀਆਂ ਨੇ, ਕਹਿੰਦੇ ਇਹਨਾਂ ਵੱਲੋਂ ਤਾਰ ਕਿਸਾਨਾਂ ਦੇ ਉੱਪਰ ਗੋਲੀਬਾਰੀ ਆ ਜਿਹੜੀ ਕੀਤੀ ਜਾ ਰਹੀ ਆ haryana. ਜੇਕਰ ਕਿਸਾਨ ਹੀ ਭੁੱਖਾ ਮਰ ਗਿਆ, ਜੇ ਕਿਸਾਨ ਹੀ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਹੈ, ਤਾਂ ਦੇਸ਼ ਦਾ ਕੀ ਹੋਊਗਾ? ਕਿਉਂਕਿ ਰੋਟੀ ਤਾਂ ਸਭ ਨੇ ਖਾਣੀ ਆ, ਢਿੱਡ ਸਭ ਦੇ ਲੱਗਿਆ, ਤੇ ਉਹ ਰੋਟੀ ਆ ਜਿਹੜੀ ਕਿਸਾਨ ਦੇ ਖੇਤ ਚੋਂ ਜਾਂਦੀ ਆ। ਤਾਂ ਲੋੜ ਆ ਕਿਤੇ ਨਾ ਕਿਤੇ, ਟੇਬਲਾਂ ਦੇ ਉੱਪਰ ਬੈਠੇ ਹੋ ਤੁਸੀਂ, ਸਾਰੇ ਪਾਸੇ ਬੈਠੇ ਹੋ, ਤਾਂ ਲੋੜ ਆ ਕਿਤੇ ਨਾ ਕਿਤੇ ਸੋਚਣ ਦੀ ਜਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਸਿਰਜਿਆ ਜਾ ਰਿਹਾ। ਇਹਨਾਂ ਕਿਸਾਨਾਂ ਦੇ ਨਾਲ ਜ਼ਰੂਰ ਜਿਹੜੀ ਗੱਲਬਾਤ ਕਰਨੀ ਚਾਹੀਦੀ ਹੈ, ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਜ਼ਰੂਰ ਲੀਡਰਾਂ ਨੂੰ ਵੀ ਮੰਗਣੀਆਂ ਚਾਹੀਦੀਆਂ, ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਕਿਸਾਨਾਂ ਦੇ ਸਿਰ ਤੇ, ਇਹਨਾਂ ਦੇ ਲੋਕਾਂ ਦੇ ਸਿਰ ਤੇ ਹੀ ਤੁਹਾਨੂੰ ਕੁਰਸੀਆਂ ਮਿਲਦੀਆਂ ਨੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV, Khanauri.